ਆਪਣੀ ਹਾਰਡ ਅਰਨ ਮਨੀ ਨੂੰ ਕਿਤੇ ਵੀ ਇਨਵੈਸਟ ਕਰਨ ਤੋਂ ਪਹਿਲਾਂ ਕੋਈ ਵੀ ਵਿਅਕਤੀ ਲੱਖ ਵਾਰ ਸੋਚਦਾ ਹੈ ਕਿ ਉਹ ਕਿਸੇ ਐਕਸਪਰਟ ਦੀ ਐਡਵਾਈਸ ਲਵੇ। ਅਗਰ ਤੁਸੀਂ ਵੀ ਇਨਵੈਸਟ ਕਰਨਾ ਚਾਹੁੰਦੇ ਹੋ ਸ਼ੇਅਰ ਬਾਜ਼ਾਰ ਦੇ ਵਿੱਚ, ਸਿਪ ਦੇ ਵਿੱਚ ਜਾਂ ਹੋਰ ਇਨਵੈਸਟਮੈਂਟ ਪਲਾਨਸ ਤੁਸੀਂ ਜਾਣਨਾ ਚਾਹੁੰਦੇ ਹੋ, ਤਾਂ ਸ਼ੇਰ ਖਾਨ ਸਿਕਿਉਰਿਟੀਜ਼, ਸਾਹਮਣੇ ਸਰਕਾਰੀ ਕਾਲਜ ਮਲੇਰਕੋਟਲਾ, ਨੇੜੇ ਹਾਦਾ ਨਾਰਾ ਗੁਰਦੁਆਰਾ ਮਲੇਰਕੋਟਲਾ ਵਿਖੇ ਤੁਹਾਡੀ ਹਰ ਸਮੱਸਿਆ ਦਾ ਹੱਲ ਹੈ। ਇੱਥੇ ਮੁਹੰਮਦ ਅਖਤਰ ਹਾਂਡਾ, ਜੋ ਐਕਸਪਰਟ ਹਨ ਔਰ ਪਿਛਲੇ ਕਈ ਦਹਾਕਿਆਂ ਤੋਂ ਇਸੇ ਫੀਲਡ ਦੇ ਵਿੱਚ ਕੰਮ ਕਰਦੇ ਹਨ, ਉਹਨਾਂ ਦੀ ਐਡਵਾਈਸ ਦੇ ਨਾਲ ਤੁਸੀਂ ਆਪਣੇ ਪੈਸੇ ਨੂੰ ਅੱਛੀ ਜਗ੍ਹਾ ਇਨਵੈਸਟ ਕਰ ਸਕਦੇ ਹੋ ਅਤੇ ਵਧੀਆ ਐਡਵਾਂਟੇਜ ਲੈ ਸਕਦੇ ਹੋ। ਆਓ ਕਰਾਉਂਦੇ ਹਾਂ ਤੁਹਾਡੀ ਮੁਲਾਕਾਤ ਅਖਤਰ ਹਾਂਡਾ ਦੇ ਨਾਲ।
ਸਰ, ਅਸੀਂ ਪਿਛਲੇ ਕਈ ਸਾਲਾਂ ਤੋਂ ਸ਼ੇਅਰ ਬਾਜ਼ਾਰ, ਮਿਊਚੁਅਲ ਫੰਡ ਦਾ ਕੰਮ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਬੌਂਡਸ, ਡਿਬੈਂਚਰ, NPS ਔਰ ਕੁਝ ਟੈਕਸ ਸੇਵਿੰਗ ਬੌਂਡਸ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਡੀਲ ਕਰਦੇ ਹਾਂ। ਇੰਸ਼ੋਰੈਂਸ ਪ੍ਰੋਡਕਟ ਵੀ ਨੇ, ਹੈਲਥ ਇੰਸ਼ੋਰੈਂਸ ਔਰ ਲਾਈਫ ਇੰਸ਼ੋਰੈਂਸ ਪ੍ਰੋਡਕਟ ਵੀ ਕਰ ਰਹੇ ਹਾਂ ਅਸੀਂ। ਜੀ ਸਰ, 2006 ਤੋਂ ਹੀ ਅਸੀਂ ਇੰਸ਼ੋਰੈਂਸ ਦਾ ਕੰਮ ਸਟਾਰਟ ਕਰ ਰਹੇ ਸੀ। 2006 ਤੋਂ ਇੰਸ਼ੋਰੈਂਸ ਦਾ ਕਰ ਰਹੇ ਸੀ। ਉਸ ਤੋਂ ਬਾਅਦ 12 ਤੋਂ ਬੈਂਕਿੰਗ ਦੇ ਲਾਈਨ ਦੇ ਵਿੱਚ ਸੀਗੇ ਅਸੀਂ, ICICI bank ਦੇ ਵਿੱਚ ਕੰਮ ਕਰ ਰਹੇ ਸੀਗੇ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਕੀ ਹੈ ਆਪਣਾ ਸ਼ੇਅਰ ਦਾ, ਮਿਊਚੁਅਲ ਫੰਡ ਦਾ ਕੰਮ ਸਟਾਰਟ ਕਰ ਲਿਆ ਸੀ। ਸਰ, ਇਨਵੈਸਟਮੈਂਟ ਕਰਨ ਦਾ ਜਿਹੜਾ ਸਭ ਤੋਂ ਵਧੀਆ ਸਮਾਂ ਹੈ, ਉਹ ਹਮੇਸ਼ਾ ਅੱਜ ਦਾ ਰਹਿੰਦਾ ਹੈ। ਮਤਲਬ ਜਦੋਂ ਵੀ ਤੁਹਾਡਾ ਮਨ ਕਰਦਾ ਇਨਵੈਸਟਮੈਂਟ, ਤੁਸੀਂ ਉਸੇ ਟਾਈਮ ਤੋਂ ਸਟਾਰਟ ਕਰ ਸਕਦੇ ਹੋ। ਉਸ ਤੋਂ ਬਾਅਦ ਪਲੈਨਿੰਗ ਸਟਾਰਟ ਹੋ ਜਾਂਦੀ ਹੈ ਕਿ ਜਿਵੇਂ ਮੰਨ ਕੇ ਚਲੋ ਕੁਝ ਲੋਕ ਕਹਿੰਦੇ ਨੇ ਮਾਰਕੀਟ ਗਿਰੀ ਹੋਈ ਹੈ ਜਾਂ ਗਿਰੂਗੀ ਤਾਂ ਉਦੋਂ ਇਨਵੈਸਟ ਕਰਾਂਗੇ, ਤਾਂ ਇਹ ਚੀਜ਼ ਸਹੀ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਅੱਜ ਇਨਵੈਸਟ ਕਰਨਾ ਸਟਾਰਟ ਕਰੋ ਇਨੀਸ਼ੀਅਲ ਸਟੇਜ ਦੇ ਉੱਪਰ, ਚਾਹੇ ਉਹ ਇਨਵੈਸਟਮੈਂਟ ਥੋੜੀ ਹੋਵੇ, 500 ਰੁਪਏ ਦੀ ਹੋਵੇ ਚਾਹੇ ਦੀ, ਸਟਾਰਟ ਕਰੋ, ਜੁੜੋ। ਉਸ ਤੋਂ ਬਾਅਦ ਜਾ ਕੇ ਤੁਸੀਂ ਆਪਣੀ ਇਨਵੈਸਟਮੈਂਟ ਅਮਾਉਂਟ ਅਕੋਰਡਿੰਗ ਟੂ ਜਿਹੜੀ ਸਿਚੁਏਸ਼ਨ ਹੈ ਉਸ ਮੁਤਾਬਿਕ ਚੇਂਜ ਕਰ ਸਕਦੇ ਹੋ। ਸਰ, ਵੈਸੇ ਅਸੀਂ ਜਿਹੜੇ ਇਨਵੈਸਟਮੈਂਟ ਸ਼ੇਅਰਾਂ ਦੇ ਲਈ ਹਰ ਇੱਕ ਨੂੰ ਰਿਕਮੈਂਡ ਨਹੀਂ ਕਰਦੇ। ਹਰ ਇੱਕ ਬੰਦੇ ਲਈ ਅਲੱਗ-ਅਲੱਗ ਪ੍ਰੋਡਕਟ ਬਣੇ ਆ। ਕੁਝ ਲਈ ਡੈਟ ਫੰਡ ਬਣੇ ਨੇ, ਕੁਝ ਲਈ ਮਿਊਚੁਅਲ ਫੰਡਸ ਬਣੇ ਨੇ, ਕੁਝ ਲਈ FD ਵੀ ਨੇ। ਤੇ ਉਹ ਉਹਦੇ ਡਿਪੈਂਡ ਕਰਦਾ ਉਹਦੇ ਟੈਨਿਓਰ ਦੇ ਉੱਪਰ, ਉਹਦੇ ਗੋਲ ਦੇ ਉੱਪਰ, ਉਹਦੀ ਰਿਕੁਆਇਰਮੈਂਟ ਦੇ ਉੱਪਰ, ਤੇ ਉਸ ਮੁਤਾਬਿਕ ਅਸੀਂ ਉਸਨੂੰ ਰਿਕਮੈਂਡ ਕਰਦੇ ਹਾਂ। ਸਟਾਕਸ ਵੀ ਰਿਕਮੈਂਡੇਸ਼ਨ ਕਰਦੇ ਹਾਂ। ਅਗਰ ਕੋਈ ਬੰਦਾ ਹਾਇਰ ਐਜੂਕੇਸ਼ਨ ਰੱਖਦਾ ਹੈ, ਨੌਲੇਜ ਰੱਖਦਾ ਮਾਰਕੀਟ ਦੀ, ਤਾਂ ਉਹਨਾਂ ਨੇ ਸ਼ੇਅਰਾਂ ਦੇ ਵੱਲ ਉਹਨਾਂ ਨੂੰ ਮੋਟੀਵੇਟ ਕਰਦਾ ਕਿ ਤੁਸੀਂ ਸ਼ੇਅਰਾਂ ਦੇ ਵਿੱਚ ਕਰ ਸਕਦੇ ਹੋ। ਅਵੇਅਰਨੈਸ ਤਾਂ ਹੈ, ਲੋਕ ਮਤਲਬ ਕਰ ਰਹੇ ਨੇ, ਕੁਝ ਲੋਕ ਆਨਲਾਈਨ ਕਰ ਰਹੇ ਨੇ, ਕੁਝ ਲੋਕ ਸਾਡੇ ਨਾਲ ਕਰ ਰਹੇ ਨੇ। ਲੋਕਾਂ ਦੇ ਪਾਸ ਨੌਲੇਜ ਤਾਂ ਹੈ ਤੇ ਪਰ ਉਹ ਵੀ ਪਰ ਸਹੀ ਨੌਲੇਜ ਨਹੀਂ ਹੈ। ਸਹੀ ਨੌਲੇਜ ਨੂੰ ਵੀ ਇੱਕ ਵੈਲ ਐਸਟੈਬਲਿਸ਼ ਕੰਪਨੀ ਦੇ ਨਾਲ ਜੁੜ ਕੇ ਹੀ ਪ੍ਰਾਪਤ ਕਰ ਸਕਦੇ ਨੇ। ਜਿਵੇਂ ਕਿ ਅਸੀਂ ਵੀ Without any cost training program ਕਰਵਾਉਂਦੇ ਹਾਂ, ਜਿਹੜੇ ਕਿ ਮਤਲਬ ਐਡਵਾਂਸ ਲੈਵਲ ਦੇ ਨੇ, ਐਡਵਾਂਸ ਲੈਵਲ ਦੇ ਫੰਡਾਮੈਂਟਲ। ਉਹ ਮੀਨਸ ਕਸਟਮਰ ਨੂੰ, ਇੱਕ ਇਨਵੈਸਟਰ ਨੂੰ ਇੱਕ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਦਾ ਹੈ, ਜਿਸ ਵਜ੍ਹਾ ਨਾਲ ਉਹ ਅੱਛੇ ਪੈਸੇ ਨਾਲ ਅੱਛੀ ਰਿਟਰਨ ਕਮਾ ਸਕਦਾ। ਲਾਈਫ ਇੰਸ਼ੋਰੈਂਸ ਵੀ ਕਰਦੇ ਅਸੀਂ, ਹੈਲਥ ਇੰਸ਼ੋਰੈਂਸ ਵੀ ਕਰਦੇ ਹਾਂ। ਮੇਨਲੀ ਫੋਕਸ ਇਹਨਾਂ ਦੇ ਉੱਪਰ ਹੈ, ਬਾਕੀ ਮੋਟਰ ਇੰਸ਼ੋਰੈਂਸ ਵੀ ਕਰਦੇ ਹਾਂ। ਸਰ, ਅਸੀਂ ਕੰਮ ਕਰ ਰਹੇ ਹਾਂ ਸ਼ੇਰ ਖਾਨ ਸਿਕਿਉਰਿਟੀਜ਼ ਦੇ ਨਾਮ ਤੇ, ਸ਼ੇਰ ਖਾਨ ਲਿਮਟਿਡ ਆਪਣਾ ਆਫਿਸ ਦਾ ਨਾਮ ਵੀ, ਸ਼ੇਰ ਖਾਨ ਦੀ ਫਰੈਂਚਾਈਜ਼ੀ ਹੈ ਇਹ। ਇਹ ਸਰ ਪਿਛਲੇ 26-27 ਸਾਲਾਂ ਤੋਂ ਕੰਮ ਕਰ ਰਿਹਾ ਬ੍ਰਾਂਡ। ਇਹ ਹੈ BNP ਪਰਿਬਾਸ ਦਾ, BNP ਪਰਿਬਾਸ ਵਰਲਡ ਦਾ 8ਵੇਂ ਰੈਂਕ ਦਾ ਬੈਂਕ ਆ, ਉਹਨਾਂ ਦੀ ਇਹ ਕੰਪਨੀ ਹੈ। ਤੇ ਅਸੀਂ ਵੀ ਪਿਛਲੇ 6-7 ਸਾਲ ਤੋਂ ਸ਼ੇਰ ਖਾਨ ਨਾਲ ਜੁੜ ਕੇ ਕੰਮ ਕਰ ਰਹੇ ਹਾਂ। ਤੇ ਇਹਦੇ ਐਕਚੁਅਲੀ ਦੂਸਰੇ ਕੰਪਨੀਆਂ ਦੇ ਮੁਕਾਬਲੇ ਸਰਵਿਸ ਬਹੁਤ ਬੈਸਟ ਹੈ ਤੇ ਪੂਰੇ ਇੰਡੀਆ ਦੇ ਵਿੱਚ ਨਾਮ ਵੀ ਇਹਨਾਂ ਦਾ। ਸਾਡੇ ਕੋਲ ਜਿਹੜਾ ਟ੍ਰੇਡ ਟਾਈਗਰ ਸੌਫਟਵੇਅਰ ਹੈ, ਪੀਸੀ ਸੌਫਟਵੇਅਰ, ਉਹ ਪੂਰੀ ਇੰਡਸਟਰੀ ਦੇ ਵਿੱਚ ਸਭ ਤੋਂ ਖਾਸ ਹੈ। ਤੇ ਅਸੀਂ ਉਹ ਵੀ ਤੁਹਾਨੂੰ ਵਿਦਆਊਟ ਐਨੀ ਕਾਸਟ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ। ਸਰ, ਸਾਡਾ ਸ਼ੇਰ ਖਾਨ ਦਾ ਆਫਿਸ ਆਪਣੇ ਗੌਰਮੈਂਟ ਕਾਲਜ ਦੇ ਬਿਲਕੁਲ ਸਾਹਮਣੇ, ਜਿਹੜਾ ਅੰਮ੍ਰਿਤਸਰੀ ਰੈਸਟੋਰੈਂਟ ਹੈ, ਉਹਦੇ ਬਿਲਕੁਲ ਨਾਲ ਚੌਧਰੀ ਡੇਅਰੀ ਦੇ ਉੱਪਰ ਉਹਨਾਂ ਨੇ ਜਿਮ ਬਣਾਇਆ, ਚੌਧਰੀ ਫਿਟਨੈਸ ਜਿਮ, ਉਹਨਾਂ ਦੇ ਬਿਲਕੁਲ ਨਾਲ ਹੀ ਹੈ। ਤੇ ਇਹ ਗੁਰਦੁਆਰਾ ਹਰਨ ਦੀ ਬੈਕ ਸਾਈਡ ਵੱਜ ਜਾਂਦੀ ਹੈ ਇਹ, ਤੇ ਮੇਨਲੀ ਗੌਰਮੈਂਟ ਕਾਲਜ ਦੇ ਪਾਸ।